ਭਾਈ, ਮੇਰਾ ਨਾਮ ਅੰਮ੍ਰਿਤਪਾਲ।
ਉਹ ਕੀ ਹੋਇਆ ਕੀ?
ਐਕਚੁਅਲੀ ਭਾਜੀ, ਮੈਂ ਨਾ ਅ, ਆਸਟ੍ਰੇਲੀਆ ਤੋਂ ਆਇਆ। ਅ, ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ, ਉੱਥੇ ਤੁਹਾਡਾ ਡਿਵੋਰਸ ਖਤਮ ਹੋ ਗਿਆ ਕੰਮ।
ਕਿੰਨੀ ਦੇਰ ਹੋ ਗਈ?
ਅ, ਮੈਨੂੰ ਚਾਰ ਸਾਲ ਉੱਥੋਂ ਆਏ ਨੂੰ ਹੋ ਗਏ ਨੇ।
ਅੱਛਾ।
ਤੇ ਇੱਥੇ ਹੁਣ ਮੈਂ ਆਪਾਂ ਸੈਕਿੰਡ ਮੈਰਿਜ ਮੈਂ ਕੀਤੀ ਸੀ, ਖਡੂਰ ਸਾਹਿਬ ਦੀ ਕੁੜੀ ਸੀ। ਸਾਡਾ ਜਿਹੜਾ ਵਿਚੋਲਾ ਸੀ, ਮਹਿਤੇ ਦਾ ਵਿਚੋਲਾ ਸੀ, ਉਹਨਾਂ ਦਾ ਰਿਸ਼ਤਾ ਕਰਾਇਆ ਸੀ। ਪੱਚੀ ਜਨਵਰੀ ਨੂੰ ਮੇਰੀ ਮੈਰਿਜ ਹੋਈ ਆ।
ਪੱਚੀ ਕਿਹੜੀ?
ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ।
ਹੂੰ।
ਅਹ ਮਤਲਬ ਤਿੰਨ ਕੁ ਹਫ਼ਤੇ ਪਹਿਲਾਂ।
ਹੂੰ ਹੂੰ।
ਉਹ 'ਚੋਂ ਸਾਡੇ ਨਾਲ ਦੋ ਕੁ ਦਿਨ ਸਾਡੇ ਨਾਲ ਇੱਥੇ ਰਹੀ, ਬਾਅਦ ਚ ਕਹਿੰਦੀ ਮੈਂ ਨਾ ਪੇਕੇ ਜਾਣਾ। ਫਿਰ ਉਹਨੂੰ ਉੱਥੇ ਛੱਡ ਕੇ ਆਏ ਆਪਾਂ।
ਹੂੰ ਹੂੰ।
ਪੰਜ ਸੱਤ ਦਿਨ ਉੱਥੇ ਰਹੀ ਆ। ਉਸ ਤੋਂ ਬਾਅਦ ਫਿਰ ਇੱਥੇ ਦੋ ਕੁ ਦਿਨ ਆਈ ਆ, ਸਾਡੇ ਨਾਲ ਰਹਿ ਕੇ ਫਿਰ ਕਹਿੰਦੀ ਪਾਪਾ ਵਾਪਸ ਮੈਂ ਜਾਣਾ ਪੇਕੇ। ਫਿਰ ਮੈਂ ਫੇਰਾ ਪਵਾ ਕੇ ਲੈ ਆਇਆ, ਦੋ ਤਿੰਨ ਦਿਨ ਉੱਥੇ ਫਿਰ ਰਹਿ ਕੇ ਆਈ ਆ। ਤੇ ਹੁਣ ਕੱਲ੍ਹ ਦੀ ਗੱਲਬਾਤ ਆ ਕਿ ਪਰਸੋਂ ਸ- ਸ਼ਾਮ ਨੂੰ ਇਹਨੇ ਸਾਰੇ ਬੈਗ ਬੂਗ ਨਾ ਸਾਰਾ ਕੁਝ ਪੈਕ ਕਰਕੇ, ਸਮਾਨ ਮੇਕਅਪ ਦਾ ਸਾਰਾ ਕੁਝ ਪੈਕ ਕਰਕੇ ਨਾ, ਕੱਪੜੇ ਕੁਪੜੇ ਪਾ ਕੇ ਬੈਗ ਰੱਖੇ ਕਰਕੇ, ਤੇ ਮੈਂ ਅਚਾਨਕ ਆਇਆ ਰਾਤੀ ਨੌ ਵਜੇ ਸ਼ਾਮ ਨੂੰ ਘਰ ਕੰਮ ਤੋਂ। ਮੈਂ ਅਲਮਾਰੀ ਖੋਲੀ, ਅਲਮਾਰੀ ਚਾਬੀ ਹੈ ਨਹੀਂ ਸੱਚੋ, ਅਲਮਾਰੀ ਚਾਬੀ ਹੈ ਨਹੀਂ। ਤੇ ਮੈਂ ਇਹਨੂੰ ਕਿਹਾ, ਮੈਂ ਅਲਮਾਰੀ ਚਾਬੀ ਦੇਈ ਹਾਂ ਪ੍ਰਭ, ਤੇ ਕਹਿੰਦੀ ਹਾਂ ਹਾਂ ਮੈਂ ਆ ਗਈ ਆ ਗਈ ਲੈ ਕੇ ਚ- ਚਾਬੀ ਲੈ ਕੇ ਆਈ। ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਜਦੋਂ, ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ। ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ, ਮੈਂ ਕਿਹਾ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਇਹਨੂੰ ਕੱਲ ਲੈ ਕੇ ਜਾਣ ਦਾ? ਕਹਿੰਦਾ ਨਹੀਂ, ਸਾਡਾ ਤਾਂ ਕੋਈ ਪਲਾਨ ਨਹੀਂ ਆ ਵਾਪਸ ਲੈ ਕੇ ਜਾਣ ਦਾ। ਤੇ ਫਿਰ ਸਾਡੀ ਮਤਲਬ ਮੈਂ ਫਿਰ ਦੀਦੀ ਨਾਲ ਗੱਲ ਕਰਾਈ, ਉਹ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ, ਤੁਹਾਨੂੰ ਦੱਸ ਕੇ ਆਵਾਂਗੇ, ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ। ਇਹ ਵੀ ਕਹੇ ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਪੈਕ ਕੀਤਾ ਸੀ ਸਮਾਨ ਕਿ ਬਾਹਰ ਘੱਟਾ ਪੈਂਦਾ ਵਾ, ਕਿ ਮੈਂ ਪੈਕ ਕਰਕੇ ਰੱਖ ਦਿੰਦੀ ਅਲਮਾਰੀ 'ਚ, ਘੱਟਾ ਘੁੱਟਾ ਪੈਂਦਾ ਤੇ ਮੈਂ ਬੈਗ 'ਚ ਪੈਕ ਕਰਕੇ ਤੇ ਰੱਖ ਦਿੰਦੀ ਹਾਂ, ਕਿਹੜਾ ਕੱਪੜੇ ਮੈਂ ਪਾਉਣੇ ਆ। ਚਲੋ ਗੱਲ ਠੰਡੀ ਹੋ ਗਈ, ਆਪਾਂ ਉਹਨੇ ਹਾਸੇ 'ਚ ਪਾਤੀ। ਉਹ ਡੈਡੀ ਕਹਿੰਦਾ ਨਹੀਂ, ਆਪਾਂ ਕਿਸੇ ਨੇ ਲੈਣ ਨਹੀਂ ਆਉਣਾ। ਠੀਕ ਹੈ, ਆਪਾਂ ਹੱਸ ਖੇਲ ਕੇ ਰਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀ, ਜਿੱਦਾਂ ਆਪਾਂ ਕਰਦੇ ਹੁੰਦੇ, ਠੀਕ ਆ। ਮੈਨੂੰ ਕਹਿੰਦੀ ਨਹੀਂ ਜਾਣ, ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ ਕਦੀ, ਮੈਂ ਤੁਹਾਡੇ ਨਾਲ ਰਵਾਂਗੀ। ਸਵੇਰੇ ਛੇ ਵਜੇ ਦਾ ਟਾਈਮ 'ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਹੈ, ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ, ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ, ਮੈਂ ਸ਼ਾਇਦ ਮੇਰਾ ਫੋਨ ਵੱਜਾ, ਮੈਂ ਅਲਾਰਮ ਬੰਦ ਕੀਤਾ, ਮੈਂ ਫੇਰ ਸੌਂ ਗਿਆ। ਉਸ ਤੋਂ ਬਾਅਦ ਜਦੋਂ ਸਵੇਰ ਨੂੰ ਇਹਨੇ ਉੱਪਰੋਂ ਆਵਾਜ਼ ਦਿੱਤੀ, ਪਹਿਲਾਂ ਚੈੱਕ ਕਰਨ ਲਈ, ਆਂਟੀ ਥੱਲੇ ਸਾਡੇ ਨਾਲ ਨਹਾਉਣ ਡੇ ਥੱਲੇ। ਕਹਿੰਦੀ ਆ ਮੰਮੀ ਤੁਸੀਂ ਨਹਾਉਣ ਡੇ ਜੇ? ਕਹਿੰਦੀ ਹਾਂ, ਕਹਿੰਦੀ ਨਹਾਉਣ ਡੇ ਆ। ਸਾਨੂੰ ਸੀ ਬੂਹਾ ਖੋਲਣ ਦੀ ਆਵਾਜ਼ ਆਈ ਜੇ। ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਇਹਦੇ ਮਗਰ, ਉੱਥੇ ਕੁਛ ਨਹੀਂ। ਫਿਰ ਆਪਾਂ ਪੁੱਛ ਪੜਤਾਲ ਕੀਤੀ, ਉੱਥੇ ਭਟੂਰਿਆਂ ਵਾਲਾ ਸਾਹਮਣੇ ਰੇਹੜੀ ਲਾਉਂਦਾ, ਉਹਨੂੰ ਕੋਲ ਪੁੱਛ ਪੜਤਾਲ ਕੀਤੀ ਕਿ ਕੁੜੀ ਕੋਈ ਆਈ ਚੂੜੇ ਵਾਲੀ, ਅੰਦਰੋਂ ਗਲੀ ਚੋਂ ਨਿਕਲੀ ਆ? ਉਹ ਕਹਿੰਦੇ ਹਾਂਜੀ ਭਾਜੀ, ਕੁੜੀ ਇੱਕ ਚੂੜੇ ਵਾਲੀ ਆਈ, ਨਾਲ ਮੁੰਡਾ ਸੀ ਉਹਦੇ ਸਰਦਾਰ ਜਿਹਾ, ਉਹਨਾਂ ਨਾਲ ਚ ਪੋਟਲੀ ਫੜੀ ਸੀ, ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਵਿਫਟ ਵਿੱਚ ਤੇ ਦੋਨੇ ਨੇ ਚਲ ਗਏ ਆ। ਤੇ ਫਿਰ ਮੈਂ ਹੁਣ ਥਾਣੇ ਜਾ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਇੱਦਾਂ ਸਾਡਾ ਸਾਡਾ ਸਮਾਨ ਅਲਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸਮੂਨ ਸਾਰਾ ਲੈ ਗਏ। ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਅਲਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਜੇ। ਫਿਰ ਮੈਂ ਅਲਮਾਰੀ ਤੋੜਨ ਦੋ ਬੰਦੇ ਲੈ ਕੇ ਆਇਆ, ਆਪਾਂ ਅਲਮਾਰੀ ਤੋੜ ਕੇ ਸਾਰੀ ਖੋਲ ਕੇ ਚੈੱਕ ਕੀਤੀ, ਵਿੱਚੋਂ ਸਾਰਾ ਸੋਨਾ ਗਾਇਬ, ਮੇਰਾ ਕੈਸ਼ ਗਾਇਬ, ਸਾਡੇ ਸਾਰੇ ਕੱਪੜੇ ਗਾਇਬ, ਜਿਹੜਾ ਜੁੱਤੀ, ਮੇਕਅਪ ਦਾ ਸਮਾਨ ਸਾਰਾ ਕੁਛ ਟੋਟਲੀ ਮੇਰਾ।
ਕਿੰਨਾ ਸੋਨਾ ਲਗਭਗ?
ਸੋਨਾ ਇੱਕ ਤੇ ਸੈੱਟ ਪਾਇਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ, ਫਿਰ ਇੱਕ ਘਰ ਸੈੱਟ ਦਿੱਤਾ ਸੋਨੇ ਦਾ ਲੈ ਕੇ, ਨਾਲ ਈਅਰ ਰਿੰਗਸ ਆ ਤੇ ਨਾਲ ਰਿੰਗਸ ਜਿਹੜੇ।
ਕੈਸ਼
ਕੈਸ਼ ਮੇਰਾ ਲੱਖ ਰੁਪਇਆ ਆਪਾਂ ਬੈਂਕ ਚੋਂ ਕਢਾਇਆ ਸੀ, ਸਾਡੇ ਕੋਲ ਕਾਪੀ 'ਚ ਮੈਂ ਕਢਾ ਕੇ ਰੱਖਿਆ, ਸਾਡਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਫਾਈਨੈਂਸ ਦਾ ਕੰਮ, ਤੇ ਮੈਂ ਉਹ ਲਈ ਕਢਾ ਕੇ ਰੱਖਿਆ ਸੀ ਲੱਖ ਰੁਪਇਆ ਉਹ ਸੀ, ਪੰਜਾਹ ਹਜ਼ਾਰ ਰੁਪਇਆ ਮੇਰਾ ਆਪਣਾ ਪਹਿਲਾਂ ਸ- ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾਲ ਸਗਨ ਸੁਗਨ ਦੇ ਪੈਸੇ ਪਏ ਸੀ, ਉਹ ਸਾਰੇ ਗਾਇਬ। ਤਿੰਨ ਸਾਢੇ ਤਿੰਨ ਚਾਰ ਤੋਲੇ ਦਾ ਸਾਡਾ ਹਾਰ ਸੀ, ਉਹ ਗੈਪ, ਏਅਰ ਰਿੰਗ ਸੀ ਦੋ ਤੋਲੇ ਦੇ, ਉਹ ਗੈਪ, ਮੁੰਦਰੀ।
ਹੁਣ ਉਹਨਾਂ ਦੇ ਪੇਕੇ ਨਾਲ ਗੱਲ ਹੋਈ ਕੋਈ?
ਹਾਂਜੀ, ਡੈਡੀ ਨਾਲ ਗੱਲ ਕੀਤੀ ਉਹਦੇ, ਉਹਦਾ ਡੈਡੀ ਆਪ ਮੰਨਿਆ, ਸਾਡੇ ਕੋਲ ਮੇਰੇ ਕੋਲ ਰਿਕਾਰਡਿੰਗ ਪਈ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਸੀ ਕਿਸੇ ਮੁੰਡੇ ਨਾਲ ਤੇ ਤੁਸੀਂ ਉੱਥੇ ਤੋਰ ਦਿੰਦੇ, ਸਾਡੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤੇ ਉਹਦੇ ਡੈਡੀ ਦਾ ਕਹਿਣਾ, ਪੁੱਤ ਜੇ ਸਾਨੂੰ ਪਤਾ ਹੁੰਦਾ ਸਾਨੂੰ ਤੇ ਇਹੀ ਕਿ ਚੱਲ ਵਸ ਜੂਗੀ ਘਰ 'ਚ, ਹੁਣ ਆਪਾਂ ਦੂਜੇ ਥਾਂ ਤੇ ਵਿਆਹ ਕੀਤਾ ਵਾ, ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਊਗਾ। ਤੇ ਮਤਲਬ ਗੋਲ ਮੋਲ ਜਿਹਾ ਜਵਾਬ ਦਿੱਤਾ, ਕੋਈ ਸਾਨੂੰ ਸਪਸ਼ਟ ਜਵਾਬ ਉਹਨਾਂ ਵੱਲੋਂ ਨਹੀਂ ਮਿਲਿਆ। ਮਤਲਬ ਇਹਨਾਂ ਇਹਦਾ ਮਤਲਬ ਕਿ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਆ।
ਇਹ ਸੈਕਿੰਡ ਮੈਰਿਜ ਸੀ ਉਹਨਾਂ ਦੀ?
ਸੈਕਿੰਡ ਮੈਰਿਜ ਉਹਨਾਂ ਦੀ, ਪਹਿਲੇ ਥਾਂ ਤੇ ਵੀ ਡੇਢ ਕੁ ਮਹੀਨਾ ਰਹੀ ਸੀ। ਸਾਨੂੰ ਜਿੱਦਾਂ ਉਹਨੇ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀ ਆ, ਮੁੰਡਾ ਬਾਹਰ ਚਲ ਗਿਆ, ਬਾਅਦ ਚ ਮੇਰੀ ਉਹਦੇ ਘਰਦਿਆਂ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ। ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲਬਾਤ ਮੁੰਡੇ ਨਾਲ ਚੱਲਦੀ ਸੀ, ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀ ਆ, ਕਿ ਮਤਲਬ ਉਹਦੇ ਘਰ ਦੇ ਬੁਰੇ ਆ, ਠੀਕ ਆ। ਉਹ ਥਾਂ ਤੋਂ ਬਾਅਦ ਚ ਫਿਰ ਇਹਨੇ ਸੈਕਿੰਡ ਮੈਰਿਜ ਮਹੀਨਾ ਕੀਤੀ, ਮੇਰੇ ਨਾਲ ਸਿਰਫ ਤਿੰਨ ਹਫ਼ਤੇ ਰਹੀ ਇੱਥੇ, ਤਿੰਨ ਹਫ਼ਤੇ ਚੋਂ ਵੀ ਮੇਰੇ ਖਿਆਲ ਨਾਲ ਸਿਰਫ ਪੰਜ ਸੱਤ ਦਿਨ ਸਾਡੇ ਘਰ ਹੀ ਹੋਣੀ ਆ, ਬਾਕੀ ਥਾਂ ਨੇ ਆਪਣੇ ਪੇਕੇ ਕੱਟੇ ਆ। ਤੇ ਹੋਰ ਪੁੱਛੋ ਜੀ।
ਕੀ ਕੀ ਤੁਹਾਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ ਹੁਣ?
ਪੁਲਿਸ ਨੇ ਸਾਨੂੰ ਇਹੀ ਕਿਹਾ ਕਿ ਤੁਸੀਂ ਸਾਨੂੰ ਜਿਹੜੇ ਸਬੂਤ ਆ ਆਪਣੇ, ਅਮ ਉਹ ਸਗੋਂ ਮੈਨੂੰ ਕਹਿਣ ਡੇ, ਕਹਿੰਦੇ ਤੁਸੀਂ ਕਾਰ ਇੱਥੋਂ ਭੱਜਣ ਦੀ ਜਿਹੜੀ ਵੀਡੀਓ ਵਾ ਜਾਂ ਕਾਰ ਦੀ ਵੀਡੀਓ ਸਾਨੂੰ ਕਢਾ ਕੇ ਦਿਓ। ਹੁਣ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਆ, ਮੁੰਡੇ ਨਾਲ ਸਮਾਨ ਫੜਿਆ, ਪੋਲੀ ਫੜੀ, ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ। ਤੇ ਜਿਹੜੀ ਦੂਜੀ ਮੈਂ ਸਿਰਫ ਡੈਡੀ ਨਾਲ ਦੋਨੇ ਜਾਣੇ ਹੀ ਆਪਾਂ, ਹੋਰ ਹੈ ਹੀ ਕੋਈ ਨਹੀਂ ਸਾਡੀ।
ਪਰਿਵਾਰ ਚ ਕੌਣ ਕੌਣ ਦਾ? ਪਿਤਾ ਔਰ?
ਹਾਂਜੀ, ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ ਦੋ ਸਾਲ ਪਹਿ- ਅਹ ਦੋ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਵੀਹ ਵਿੱਚ। ਉਹ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਬਸ ਦੋਨੇ ਜਾਣੇ ਪਿਓ ਪੋਤੀ ਪੈ ਗਏ ਆ। ਡੈਡੀ ਸਾਡੇ ਦਾ ਐਕਸੀਡੈਂਟ ਆਇਆ, ਉਹ ਤੇ ਦੋ ਦੋ ਮਹੀਨੇ ਹੋ ਗਏ ਬੈੱਡ ਤੇ ਪਏ ਆ। ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਾਰ ਕਰਦਾ ਪਿਆ ਜਿਹੜਾ ਕਰਦਾ ਸੀ ਘਰ ਦਾ। ਸਾਨੂੰ ਤੇ ਇਹ ਕਿ ਚੰਗੀ ਕੁੜੀ ਆ, ਚਲੋ ਸਾਡਾ ਘਰ 'ਚ ਰੋਟੀ ਪੱਕ ਜਾ ਕਰੂਗੀ, ਸਾਨੂੰ ਥੋੜਾ ਸੌਖ ਹੋ ਜਾਊਗੀ। ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆਹ ਲੋਕਾਂ ਦੇ ਦਿਲਾਂ ਵਿੱਚ ਕੀ ਆ, ਕਿ ਇਹਨਾਂ ਦੇ ਗਰੁੱਪ ਪੂਰਾ ਗਰੋਹ ਹੀ ਬਣਾਇਆ ਹੋਇਆ ਇਹਨਾਂ ਨੇ।